ਕਿਸਾਨ ਤਾਂ ਪਹਿਲਾਂ ਹੀ ਮਰਿਆ ਪਿਆ। ਦੁਕਾਨਦਾਰ ਵੀਰਾਂ ਨੂੰ ਬੇਨਤੀ, ਤੁਸੀਂ ਤਾਂ ਠਾ ਲਓ ਯਾਰ ਕਿਸਾਨ ਨੂੰ।
ਹਾਂ।
ਕਾਹਨੂੰ ਬਾਈ ਬਣ ਕੇ ਲੁੱਟ ਮਚਾਈ ਹੈਗੀ, ਉਹਦਾ ਤਾਂ ਝੋਨਾ ਪਹਿਲਾਂ ਹੀ ਰੁਲੀ ਜਾਂਦਾ ਹੈਗਾ, ਜਿਵੇਂ ਸਲੀ ਆਪਣਾ ਰੂੜੀਆਂ ਰੁਲਦੀਆਂ ਹੁੰਦੀਆਂ ਨੇ, ਢੇਰੀਆਂ ਲੱਗੀਆਂ ਪਈਆਂ ਨੇ ਮੰਡੀਆਂ 'ਚ।
ਬਿਲਕੁਲ ਜੀ।
ਕਿਸਾਨ ਭਰਾ ਜਿਵੇਂ ਹੁਣ ਵੀ ਆਪਣੇ ਮੈਟਰੀਆਂ ਸਿੱਟਣਗੇ, ਜਦੋਂ ਕਣਕ ਨਿਕਲੇ ਮੈਟਰੀਆਂ ਪਾਉਣਗੇ।
ਹਾਂਜੀ।
ਮੈਟਰੀ ਦਾ ਕੀ ਚੱਕਰ ਹੁੰਦਾਗਾ ਵੀਰੇ, ਉਹਨੇ ਜਦੋਂ ਪਾਣੀ ਲੱਗ ਗਿਆ ਕਣਕ ਪੀਲੀ ਕਰ ਦੇਣੀ ਆ, ਲਾਲ ਮੂੰਹ ਲੱਗਣੋਂ ਹਟ ਜਾਂਦੀ ਆ।
ਹੂੰ। ਠੀਕ ਹੈ।
ਠੀਕ ਹੈ ਜੀ।
ਹੂੰ
ਇਹਦਾ ਇੱਕ ਵਾਰੀ ਸਪਰੇਅ ਕਰ ਦਿਓ, 1 ਲੀਟਰ 4 ਕਿੱਲਿਆਂ 'ਚ ਇੱਕ ਵਾਰੀ ਸਪਰੇਅ ਕਰ ਦਿਓ ਵੀਰੇ, ਉਦੋਂ ਬਾਅਦ 'ਚ ਸਾਡੀ ਜ਼ਿੰਮੇਵਾਰੀ ਆ।
ਹੂੰ। ਠੀਕ ਹੈ ਜੀ। ਅੱਛਾ।
ਹਾਂ, ਜੇ ਕੰਮ ਨਾ ਕੀਤਾ ਪੈਸੇ ਸਾਰੇ ਵਾਪਸ ਕਰਾਂਗੇ।
ਮਿੱਤਰੋ, ਅੱਜ ਆਪਾਂ ਫੇਰ ਪਹੁੰਚ ਗਏ ਸ਼ਹਿਰ ਸੰਗਰੂਰ ਖਾਲਸਾ ਪੈਸਟੀਸਾਈਡ ਤੇ, ਜਿੱਥੋਂ ਬਹੁਤ ਸਾਰੀਆਂ ਸਸਤੀਆਂ ਦਵਾਈਆਂ ਕਿਸਾਨ ਭਰਾਵਾਂ ਨੂੰ ਮਿਲਦੀਆਂ ਨੇ। ਵੈਸੇ ਜਿਹੜੇ ਕਿਸਾਨਾਂ ਨੇ ਰਿਜ਼ਲਟ ਲਿਆ ਉਹਨਾਂ ਨੂੰ ਤਾਂ ਪਤਾ ਹੀ ਹੈ, ਪਰ ਇਹ ਵੀਡੀਓ ਸੱਜਣੋ ਅੱਜ ਨਵੇਂ ਕਿਸਾਨ ਭਰਾਵਾਂ ਵਾਸਤੇ ਬਣਾ ਰਹੇ ਹਾਂ ਵੀ ਤੁਹਾਡਾ ਹੋਰ ਬਹੁਤ ਸਾਰਾ ਫਾਇਦਾ ਹੋ ਜੇ। ਇਹਦੀ ਨਿਸ਼ਾਨੀ ਤੁਹਾਨੂੰ ਦੱਸ ਦਿੰਦੇ ਆ, ਪੁਲਿਸ ਲਾਈਨ ਜਿਹੜਾ ਖਾਲਸਾ ਪੈਸਟੀਸਾਈਡ ਦੀ ਦੁਕਾਨ ਹੈ ਤੇ ਸਾਹਮਣੇ ਨੀਲੇ ਰੰਗ ਦੀਆਂ ਢੋਲੀਆਂ ਤੇ ਖਾਲਸਾ ਪੰਥ ਦੇ ਜਿਵੇਂ ਕਹਦੀਏ ਨੀਲੇ ਰੰਗ ਦੇ ਝੂਲਦੇ ਨਿਸ਼ਾਨ ਨੇ ਤੇ ਇਹਦੇ ਸਾਹਮਣੇ ਬਿਲਕੁਲ ਨਾ ਖਾਲਸਾ ਪੈਸਟੀਸਾਈਡ ਆ। ਮਿੱਤਰੋ, ਇਹ ਉਹ ਪੈਸਟੀਸਾਈਡ ਆ ਜਿੱਥੋਂ ਬੜਾ ਤੁਹਾਡਾ ਫਾਇਦਾ ਹੋਣਾ ਹੈ ਤੇ ਬਹੁਤ ਕਿਸਾਨਾਂ ਦਾ ਫਾਇਦਾ ਹੋਇਆ ਵੀ ਹੈ। ਤੇ ਅੱਜ ਕਿਹੜੇ-ਕਿਹੜੇ ਪ੍ਰੋਡਕਟ ਖਾਲਸਾ ਜੀ ਨਵੇਂ ਲੈ ਕੇ ਆਏ ਨੇ, ਕਿਉਂਕਿ ਜਿਹੜਾ ਝੋਨੇ ਦਾ ਸੀਜ਼ਨ ਸੀ ਲੰਘ ਚੁੱਕਿਆ ਤੇ ਹੁਣ ਫਸਲਾਂ ਜਿਵੇਂ ਕਹਦੀਏ ਕਣਕਾਂ ਦੀ ਬਿਜਾਈ ਸ਼ੁਰੂ ਹੋ ਗਈ। ਬਹੁਤ ਕਿਸਾਨ ਭਰਾਵਾਂ ਨੇ ਕਣਕਾਂ ਬੀਜ ਵੀ ਦਿੱਤੀਆਂ, ਉਹਨਾਂ ਵਾਸਤੇ ਕਿਹੜੀਆਂ ਜਿਵੇਂ ਕਹਦੀਏ ਕਿਹੜੇ ਪ੍ਰੋਡਕਟ ਲਾਹੇਵੰਦ ਨੇ, ਉਹ ਖਾਲਸਾ ਜੀ ਤੋਂ ਆਪਾਂ ਫੁੱਲ ਜਾਣਕਾਰੀ ਲੈਂਦੇ ਆ। ਪਹਿਲਾਂ ਆਪਾਂ ਸਵਾਗਤ ਕਰ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਖਾਲਸਾ ਜੀ ਕੀ ਹਾਲ ਚਾਲ ਨੇ?
ਚੜ੍ਹਦੀ ਕਲਾ, ਤੁਸੀਂ ਦੱਸੋ ਬਾਈ, ਹੋਰ ਠੀਕ ਠਾਕ ਹੋ?
ਬਹੁਤ ਵਧੀਆ ਜੀ। ਹਾਂਜੀ, ਚੜ੍ਹਦੀ ਕਲਾ ਜੀ। ਮੈਂ ਕਿਹਾ ਵੀ ਤਾਂ ਵੀਡੀਓ ਕਰਨ ਆਇਆ ਵੀ ਹੋਰ ਕਿਸਾਨ ਭਰਾ ਜਿਹੜੇ ਰਹਿ ਗਏ, ਜਿਨ੍ਹਾਂ ਨੂੰ ਹਾਲੇ ਤੱਕ ਨਹੀਂ ਇੱਥੇ ਪਤਾ ਲੱਗਿਆ, ਵੀ ਉਹਨਾਂ ਤੱਕ ਵੀ ਆਪਾਂ ਵੀਡੀਓ ਪਹੁੰਚਾ ਦਈਏ।
ਹਾਂ, ਸਹੀ ਗੱਲ ਆ ਬਾਈ। ਇੱਕ ਹੁਣ ਆਪਣੇ ਲਵੇ ਪ੍ਰੋਡਕਟ ਨੇਗੇ ਬਾਈ, ਜਿਵੇਂ ਹੁਣ ਗੁੱਲੀ ਡੰਡੇ ਵਾਲੇ, ਹੁਣ ਆਪਣਾ ਕਣਕ ਬੀਜ ਰਹੀ ਹੈਗੀ ਬਾਈ, ਠੀਕ ਹੈ, ਉਹਦੇ ਤੋਂ ਪ੍ਰੋਡਕਟ ਹੈਗਾ ਬਾਈ ਆਹ PI company ਦੀ ਅਵਕੀਰਾ।
ਹਾਂਜੀ ਹਾਂਜੀ। ਅਬਕੀਰਾ।
ਇਹਦਾ ਐਂ ਕਰਿਓ ਬਾਈ, ਊਂ ਅਸੀਂ ਰੇਟ ਤਾਂ ਬੋਲਦੇ ਨਹੀਂ ਹੈਗੇ ਜਣੀ, ਚੱਕਰ ਪੈ ਜਾਂਦਾ ਬਾਈ, ਪਹਿਲਾਂ ਮੈਂ ਭੁਗਤੇ ਹਟਿਆ, ਤੈਨੂੰ ਪਤਾ ਹੀ ਆ ਹਨਾ।
ਹਾਂਜੀ। ਠੀਕ ਹੈ ਜੀ।
ਤੇ ਇਹ ਬਾਈ ਆਪਣੇ ਲਈ ਬਹੁਤ ਜ਼ਿਆਦਾ ਵਾਜਬ ਰੇਟ ਤੇ ਪਈ ਆ ਅਵਕੀਰਾ ਦਾ, ਜਿੱਥੇ ਮਰਜ਼ੀ ਰੇਟ ਪਤਾ ਕਰਕੇ ਆ ਜਿਓ।
ਠੀਕ ਹੈ ਜੀ।
ਠੀਕ ਆ ਜੀ। ਆਹ ਪਈ ਆ ਉੱਤਮ ਦੀ ਅਵਕੀਰਾ ਬਾਈ ਆਪਣੇ ਲਵੇ, ਇਹਦਾ ਵੀ ਰੇਟ ਜਿੱਥੇ ਮਰਜ਼ੀ ਪਤਾ ਕਰਕੇ ਆ ਜਿਓ।
ਹਾਂਜੀ। ਠੀਕ ਹੈ ਜੀ।
ਇਹਦੀ ਬਾਈ ਡੋਜ਼ ਆ ਜਿਹੜੀ, ਜਿਵੇਂ ਹੁਣ ਆਹ ਲੀਟਰ ਹੈਗਾ UPL ਦਾ ਪੈਂਡੀ ਦਾ, 30% ਪੈਂਡੀ ਆ ਬਾਈ ਇਹ, ਠੀਕ ਹੈ ਜੀ।
ਹੂੰ। ਠੀਕ ਹੈ ਜੀ।
ਤੇ ਇਹ ਇੱਕ ਪੀਸ ਇਹਦਾ ਆਪਣਾ ਅਵਕੀਰਾ ਦਾ, 2 ਲੀਟਰ ਬਾਈ ਇਹਦੇ ਪੈਂਡੀ ਦੇ, ਇੱਕ ਕਿੱਲੇ ਦੀ ਡੋਜ਼ ਆ ਗਈ।
ਹੂੰ। ਠੀਕ ਹੈ ਜੀ। ਅੱਛਾ।
ਹਾਂਜੀ, ਠੀਕ ਆ ਬਾਈ।
ਹੂੰ। ਹਾਂਜੀ।
ਮੁੜ ਕੇ ਗੁੱਲੀ ਡੰਡੇ ਦਾ ਨਾਮੋ ਨਿਸ਼ਾਨ ਹੀ ਨਹੀਂ ਰਹਿੰਦਾ ਹੈਗਾ ਬਾਈ।
ਠੀਕ ਹੈ ਜੀ।
ਹਾਂ ਜੀ। ਤੇ ਜੇ ਕਿਸੇ ਵੀਰ ਭਾਈ ਨੂੰ FMC ਦਾ ਇੱਕ ਨਵਾਂ ਪ੍ਰੋਡਕਟ ਆਇਆਗਾ ਬਾਈ, ਉਹ ਹਜੇ ਆਪਣੇ ਲਵੇ ਇੱਕ ਅੱਧੇ ਦਿਨ 'ਚ ਸਪਲਾਈ ਪਹੁੰਚ ਜਾਊਗੀ।
ਹਾਂਜੀ। ਠੀਕ ਹੈ ਜੀ।
ਤੇ ਇੱਧਰ ਆਪਾਂ ਨੇ ਬਾਈ ਬੋਰਡ ਤੇ ਮਾੜਾ ਜਿਹਾ ਕੈਮਰਾ ਮਾਰ ਦੇ, ਆਹ ਚੀਜ਼ ਆਈ ਹੈਗੀ ਅੰਬਰੀਵਾ।
ਠੀਕ ਹੈ ਜੀ।
ਇਹ ਵੀ ਆਪਣੇ ਲਵੇ ਇੱਕ ਅੱਧੇ ਦਿਨ ਚ ਆ ਜਾਊਗੀ ਇਹਦੀ ਵੀ ਸਪਲਾਈ। ਜੇ ਕਿਸੇ ਭਰਾ ਨੂੰ, ਕਿਸਾਨ ਭਰਾ ਨੂੰ ਇਹ ਚਾਹੀਦਾ ਹੋਊ, ਜਦੋਂ ਮਰਜ਼ੀ ਦੱਸ ਦਿਓ, ਕੋਈ ਦਿੱਕਤ ਵਾਲੀ ਗੱਲ ਨਹੀਂ, ਮੰਗਾ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ, ਇਹਦਾ ਵੀ ਰੇਟ ਪੂਰਾ ਵਧੀਆ ਟੌਪ ਦਾ ਰੇਟ ਦੇਵਾਂਗੇ ਤੁਹਾਨੂੰ ਆਪਾਂ।
ਠੀਕ ਹੈ ਜੀ।
ਠੀਕ ਹੈ, ਰੇਟ ਅਸੀਂ ਦੱਸ ਨਹੀਂ ਸਕਦੇ, ਸਾਡੇ ਨਾਲ ਦੁਕਾਨ ਤੇ ਆ ਕੇ ਗੱਲ ਕਰਿਓ ਬਾਈ।
ਮਤਲਬ ਇੱਕ ਰੇਟ ਤਾਂ ਜਿਵੇਂ ਕਹਿ ਦਈਏ ਇੱਥੋਂ ਚੈਲੰਜ ਹੀ ਹੁੰਦਾਗਾ ਵੀ ਤੁਸੀਂ ਪੂਰੀ ਮਾਰਕੀਟ ਦੇ ਵਿੱਚੋਂ ਪਤਾ ਕਰਕੇ ਆ ਜਿਓ ਤੇ ਉਦੋਂ ਬਾਅਦ 'ਚ ਤੁਹਾਨੂੰ ਫੇਰ ਪਤਾ ਲੱਗੂ ਵੀ ਰੇਟ ਦਾ ਕਿੰਨਾ ਕੁ ਫਰਕ ਆ, ਹਨਾ ਜੀ?
ਹਾਂ, ਵੀ ਰੇਟ ਦਾ ਕਿੰਨਾ ਕੁ ਫਰਕ ਆ। ਉਦੋਂ ਬਾਅਦ ਚ ਪੈਂਡੀ ਆ ਗਈ ਆਪਣੇ ਲਵੇ ਸਵਾਲ ਦੀ ਬਾਈ, ਬਾਈ ਨੇਮ ਪੈਂਡੀ ਆ ਇਹ।
ਠੀਕ ਹੈ ਜੀ। ਹੂੰ।
ਠੀਕ ਹੈ ਜੀ। ਤੇ ਉਦੋਂ ਬਾਅਦ ਚ ਆ ਗਈ ਟਰੈਕਟਰ ਬ੍ਰਾਂਡ ਵਾਲਿਆਂ ਦੀ।
ਠੀਕ ਹੈ ਜੀ।
ਠੀਕ ਹੈ ਜੀ, ਇਨਸੈਕਟੀਸਾਈਡ ਕਹਿੰਦੇ ਨੇ ਜਿਹੜੀ ਕੰਪਨੀ ਇਨਸੈਕਟੀਸਾਈਡ ਆ, ਜਿਹੜਾ ਮਾਰਕਾ ਇਹ ਤੇ ਟਰੈਕਟਰ ਬ੍ਰਾਂਡ ਦਾ ਹੈਗਾ।
ਜੀ। ਠੀਕ ਹੈ ਜੀ।
ਠੀਕ ਹੈ ਜੀ, ਇਹ ਵੀ ਤੁਹਾਨੂੰ ਆਪਾਂ ਪੂਰੇ ਘੈਂਟ ਰੇਟ 'ਚ ਦੇ ਦਾਂਗੇ ਬਾਈ, ਇੱਕ ਵਾਰੀ ਫੋਨ ਤੇ ਗੱਲ ਕਰ ਲਿਓ ਆਪਣੇ ਨਾਲ।
ਹੂੰ। ਠੀਕ ਹੈ ਜੀ।
ਤੇ ਹੁਣ ਆਪਾਂ ਨੇ ਜਿਵੇਂ ਕਣਕ ਤੇ ਗਰੋਥ ਵਾਸਤੇ ਚਲਾਇਆਗਾ ਬਾਈ ਜਿਵੇਂ ਸਿਸਟਮ, ਹੁਣ ਇੱਕ ਤਾਂ ਪਹਿਲੇ ਯੂਰੀਏ ਨਾਲ ਪਾਉਣਗੇ ਬਾਈ।
ਹਾਂਜੀ। ਹੂੰ।
ਠੀਕ ਹੈ ਜੀ, ਕਈ ਭਰਾਵਾਂ ਨੇ ਪਾਉਣਾ ਹੁੰਦਾ ਚਲੋ, ਤੇ ਉਹਦੇ ਤੋਂ ਬਾਈ ਆਪਣਾ ਆਪਾਂ ਪਹਿਲਾਂ ਵੀ ਬੋਲਦੇ ਰਹੇ ਹਾਂ ਵੀਡੀਓ 'ਚ,
ਹਾਂਜੀ। ਉੱਤਮ ਗੋਲਡ।
ਆਹ ਪ੍ਰੋਡਕਟ ਹੈਗਾ ਬਾਈ ਆਪਣਾ ਉੱਤਮ ਗੋਲਡ।
ਹਾਂਜੀ।
ਠੀਕ ਹੈ ਜੀ, 3 ਕਿਲੋ ਕਿੱਲੇ ਦਾ ਪਊਗਾ ਇਹ।
ਠੀਕ ਹੈ ਜੀ।
ਠੀਕ ਹੈ ਜੀ, ਰੇਟ ਬਸ ਤੁਹਾਨੂੰ ਫੇਰ ਉਹੀ ਕਹਿਣਾ ਵੀ ਫੋਨ ਤੇ ਪਤਾ ਕਰ ਲਿਓ ਸਾਤੋਂ, 3 ਕਿਲੋ ਕਿੱਲੇ ਦਾ ਪਊਗਾ।
ਹੂੰ।
ਜਿੱਥੇ ਜ਼ਿਆਦੇ ਜਿਵੇਂ ਹੁਣ ਤੁਸੀਂ ਨੇ ਕਣਕ ਬੀਜੀ ਹੈਗੀ ਬਾਈ, ਤੇ ਉਹਦੇ ਵਿੱਚ ਤੁਸੀਂ ਕਈ ਜ਼ਿਆਦੇ ਪਰਾਲੀ ਵਾਲੇ ਵਾਹਣ ਨੇਗੇ, ਪਰਾਲੀ ਵਾਲੇ ਵਾਹਣ 'ਚ ਤੁਸੀਂ ਉਦਾਂ ਹੀ ਜ਼ੀਰੋ ਡਰਿੱਲ ਨਾਲ ਜਾਂ ਕਿਵੇਂ ਵੀ ਤੁਸੀਂ ਕਣਕ ਬੀਜਤੀ, ਤੇ ਉਹਦੇ 'ਚ ਜਿਵੇਂ ਹੁਣ ਸੁੰਡ ਪੈਦਾ ਹੋਊਗਾ ਹੀ ਹੋਊਗਾ, ਉਹਦਾ ਸਿਉਂਕ, ਸੁੰਡ ਤੇ ਗਰੋਥ, ਉਹਦੇ ਤੋਂ ਆਹ ਚੀਜ਼ ਪਾ ਲਓ ਬਾਈ 3 ਕਿਲੋ ਕਿੱਲੇ ਦੀ, ਤੁਸੀਂ ਹੋਰ ਦਵਾਈਆਂ ਭੁੱਲ ਜਾਓਗੇ ਜਿਹੜੀਆਂ ਤੁਸੀਂ ਕਲੋਰਾਂ ਸਲੋਰਾਂ ਜੀਆਂ ਪਾਉਣੇ ਹੋ ਬਾਈ।
ਹੂੰ। ਠੀਕ ਹੈ ਜੀ। ਅੱਛਾ। ਹੂੰ। ਠੀਕ ਹੈ ਜੀ।
ਠੀਕ ਹੈ ਜੀ, ਇਹਦੇ ਨਾਲ ਤਾਂ ਬਾਈ ਗਰੋਥ ਦਾ ਕੰਮ ਕਰਨਾ, ਪਹਿਲਾਂ ਆਪਾਂ ਨੂੰ ਝੋਨੇ ਤੇ ਰਿਜ਼ਲਟ ਮਿਲੇ ਹੋਏ ਨੇਗੇ ਇਹਦੇ, ਕਿ ਨਹੀਂ ਜੀ?
ਹੂੰ, ਬਿਲਕੁਲ ਜੀ, ਬਿਲਕੁਲ।
ਤੇ
ਬਾਕੀ ਹੋਰ ਹੈ ਨਾ, ਇਹ ਉੱਤਮ ਗੋਲਡ ਕਰਕੇ ਹੀ ਇਹ ਜਿਹੜਾ ਖਾਲਸਾ ਪੈਸਟੀਸਾਈਡ ਨੂੰ ਲੋਕ ਵੱਧ ਜਾਣਦੇ ਆ,
ਵੱਧ ਜਾਣਦੇ ਨੇ ਬਾਈ, ਹਾਂ, ਇਹ ਚੀਜ਼ ਨੇ ਆਪਣਾ ਨਾਮ ਬਣਾਇਆ ਹੈਗਾ ਬਾਈ ਅਸਲੀ।
ਹਨਾ ਜੀ? ਹਾਂਜੀ।
ਠੀਕ ਹੈ ਜੀ। ਤੇ ਉਦੋਂ ਬਾਅਦ ਚ ਇੱਕ ਆਪਣਾ ਨਵਾਂ ਪ੍ਰੋਡਕਟ ਪਹਿਲਾਂ ਚੱਲਿਆ ਸੀ 6GB, ਜਿਵੇਂ ਹੁਣ ਆਪਣੀ ਦਾਣੇ ਦੀ ਸਫਾਈ ਤੇ ਵੇਚਿਆ ਸੀ ਆਪਾਂ ਨੇ ਫੋਕ ਤੋਂ ਉੱਤਮ ਕਿਸਾਨੀ ਪਲੱਸ 6G ਵੇਚਿਆ ਸੀਗਾ ਬਾਈ।
ਹਾਂਜੀ, ਉੱਤਮ ਕਿਸਾਨੀ 6G plus. ਹਾਂਜੀ।
ਤੇ ਇਹਦੀ ਇਹ ਕਾਪੀ ਬਾਈ ਆ ਗਿਆ ਆਪਣੇ ਲਵੇ ਚਮਤਕਾਰ ਗੋਲਡ।
ਹਾਂਜੀ। ਗੋਲਡ। ਹੂੰ।
ਲਓ ਜੀ, ਇਹ ਚਮਤਕਾਰ ਗੋਲਡ ਪ੍ਰਾਪਤ ਕਰਨ ਲਈ ਤੁਹਾਨੂੰ ਆਪਣੀ ਦੁਕਾਨ ਤੇ ਆਉਣਾ ਹੀ ਪਊਗਾ। ਲੋਕੇਸ਼ਨ ਤੁਹਾਨੂੰ ਦੱਸ ਦਿੰਦੇ ਆ, Khalsa pesticide, police line road, Sangrur,
ਠੀਕ ਹੈ ਜੀ। ਹੂੰ। ਮਤਲਬ ਇਹ ਪੂਰੇ ਪੰਜਾਬ ਦੇ ਵਿੱਚੋਂ ਇੱਕੋ ਇੱਕ ਜਿਵੇਂ ਕਹਿ ਦਈਏ ਇਹੀ ਬ੍ਰਾਂਚ ਹੈ ਜਿੱਥੋਂ ਚਮਤਕਾਰ ਗੋਲਡ ਮਿਲੂਗਾ।
ਇਹੀ ਬ੍ਰਾਂਚ ਆ ਬਾਈ ਜਿੱਥੋਂ ਆ ਚਮਤਕਾਰ ਗੋਲਡ ਮਿਲੂਗਾ।
ਠੀਕ ਹੈ ਜੀ।
ਜਿਵੇਂ ਸਪਰੇਅ ਸਪਰੂ ਕਰਨਾਗਾ ਬਾਈ ਹਨਾ,
ਤੇ ਇਹਦਾ ਰਿਜ਼ਲਟ ਕੀ ਗੱਲਬਾਤ ਹੈ ਜੀ, ਉਹ ਵੀ ਦੱਸਿਓ ਥੋੜਾ ਜਿਹਾ।
ਇਹਦਾ ਰਿਜ਼ਲਟ ਬਾਈ ਜਿਵੇਂ ਹੁਣ ਆਪਣੇ ਕਿਸਾਨ ਭਰਾ ਜਿਵੇਂ ਹੁਣ ਵੀ ਆਪਣੇ ਮੈਟਰੀਆਂ ਸਿੱਟਣਗੇ, ਜਦੋਂ ਕਣਕ ਨਿਕਲੇ ਮੈਟਰੀਆਂ ਪਾਉਣਗੇ।
ਹਾਂਜੀ।
ਮੈਟਰੀ ਦਾ ਕੀ ਚੱਕਰ ਹੁੰਦਾਗਾ ਵੀਰੇ, ਉਹਨੇ ਜਦੋਂ ਪਾਣੀ ਲੱਗ ਗਿਆ ਕਣਕ ਪੀਲੀ ਕਰ ਦੇਣੀ ਆ, ਲਾਲ ਮੂੰਹ ਲੱਗਣੋਂ ਹਟ ਜਾਂਦੀ ਆ।
ਹੂੰ। ਠੀਕ ਹੈ।
ਠੀਕ ਹੈ ਜੀ, ਇਹਦਾ ਇੱਕ ਵਾਰੀ ਸਪਰੇਅ ਕਰ ਦਿਓ 1 ਲੀਟਰ 4 ਕਿੱਲਿਆਂ 'ਚ ਇੱਕ ਵਾਰੀ ਸਪਰੇਅ ਕਰ ਦਿਓ ਵੀਰੇ, ਉਦੋਂ ਬਾਅਦ 'ਚ ਸਾਡੀ ਜ਼ਿੰਮੇਵਾਰੀ ਆ।
ਹੂੰ। ਹੂੰ। ਠੀਕ ਹੈ ਜੀ। ਅੱਛਾ,
ਹਾਂ, ਜੇ ਕੰਮ ਨਾ ਕੀਤਾ ਪੈਸੇ ਸਾਰੇ ਵਾਪਸ ਕਰਾਂਗੇ।
ਲੈ ਵੀ ਮਿੱਤਰੋ, ਚੈਲੰਜ ਹੈ ਦੁਕਾਨ ਤੇ।
ਠੀਕ ਹੈ ਜੀ, ਜਿਵੇਂ ਮਰਜ਼ੀ ਜਦੋਂ ਮਰਜ਼ੀ ਆ ਜਾਓ, ਸਾਨੂੰ ਫੋਨ ਕਰਕੇ ਆ ਜਾਓ, ਪਰ ਮਾਲ ਵਾਧੂ ਪਿਆ ਬਾਈ ਆਪਣੇ ਲਵੇ।
ਹੂੰ। ਠੀਕ ਹੈ ਜੀ।
ਠੀਕ ਹੈ ਜੀ।
ਓਕੇ ਜੀ, ਓਕੇ, ਠੀਕ ਹੈ ਜੀ।
ਤੇ ਹੁਣ ਜਿਵੇਂ ਮੈਗਜ਼ੀਨ ਦੀ ਸਪਰੇਅ ਕਰਦੇ ਨੇਗੇ ਆਪਣੇ ਕਿਸਾਨ ਭਰਾ ਬਾਈ, ਮੈਗਜ਼ੀਨ ਦਾ ਆਪਣੇ ਲਵੇ ਆ ਪਿਆਗਾ ਡੱਬਾ।
ਹਾਂਜੀ।
ਇਹਦੇ ਵਿੱਚ ਸਾਰੇ ਤੱਤ ਹੀ ਆ ਗਏ, manganese, zinc, ferrous, magnesium, sulphur, copper, bacteria, ਸਾਰੇ ਤੱਤ ਆ ਗਏ ਬਾਈ ਇਹਦੇ ਚ।
ਠੀਕ ਹੈ ਜੀ।
ਠੀਕ ਹੈ ਜੀ। ਇਹ ਮੈਗਜ਼ੀਨ ਦਾ ਪੈਕਟ ਹੁੰਦਾ ਗਾ ਜਿਹੜਾ, ਚਲੋ ਉਹਦਾ ਐ ਮੰਨ ਕੇ ਚਲੋ ਕੋਈ ਦੁਕਾਨਦਾਰ 100 ਦਾ, ਕੋਈ 200 ਦਾ ਐਂ ਵੇਚੀ ਜਾਂਦੇ ਨੇ। ਚਲੋ ਹੱਦ ਉਹ ਬਸ 210 ਕੁ ਰੁਪਏ ਦਾ ਪੈਂਦਾ ਕਿੱਲੇ ਦਾ।
ਠੀਕ ਹੈ ਜੀ। ਠੀਕ ਹੈ ਜੀ।
ਹੱਦ ਕਹਿਣਾ ਮੈਂ। ਤੇ ਜਿਹੜਾ ਇਹ ਡੱਬਾ ਹੈਗਾ ਬਾਈ, ਇਹ ਡੱਬਾ ਤੁਹਾਡਾ 2 ਕਿੱਲਿਆਂ ਦਾ ਪਊ, ਉਹ ਇੱਕ ਪੈਕਟ ਪੈਂਦਾ ਹੈਗਾ, ਜਾਣੀ ਇਹ ਓਨੇ ਪੈਸਿਆਂ 'ਚ ਤੁਹਾਡਾ 2 ਕਿੱਲਿਆਂ ਤੇ ਪੈ ਜਾਊਗਾ।
ਇਹ ਕਿੰਨਾ weight ਕਿੰਨਾ ਹੋਊ ਜੀ ਇਹਦਾ?
1 ਕਿਲੋ weight ਹੈਗਾ।
1 ਕਿਲੋ 2 ਕਿੱਲਿਆਂ 'ਚ ਪਊਗਾ।
2 ਕਿੱਲਿਆਂ 'ਚ ਪਊ ਬਾਈ ਇਹ।
ਠੀਕ ਹੈ ਜੀ।
ਰਿਜ਼ਲਟ ਮਹਾ ਬਾਈ ਯਾਰ ਸਿੱਕੇ ਬੰਦ ਰਿਜ਼ਲਟ ਆਗਾ।
ਠੀਕ ਹੈ ਜੀ।
ਗਰੋਥ ਵਾਲੇ ਪ੍ਰੋਡਕਟਾਂ ਬਾਰੇ ਤਾਂ ਯਾਰ ਆਪਣਾ ਐ ਮੰਨ ਕੇ ਚਲੋ ਦੁਕਾਨ ਪੂਰੀ ਮਸ਼ਹੂਰ ਆ ਯਾਰ ਬਾਈ।
ਠੀਕ ਹੈ ਜੀ।
ਗਰੋਥ ਵਾਲੇ ਪ੍ਰੋਡਕਟ ਤਾਂ ਆਪਾਂ ਤੋਂ ਜਿਹੇ ਜੇ ਮਰਜ਼ੀ ਲੈ ਜਾਓ।
ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਉਦੋਂ ਬਾਅਦ ਚ ਗੱਲ ਆ ਗਈ ਬਾਈ ਆਪਣੀ, ਆਹ ਪਿਆ ਗਿਆ ਇੱਕ ਆਪਣਾ ਪ੍ਰੋਡਕਟ ਉੱਤਮ ਬਾਇਓ ਮਨੋਰ ਉੱਤਮ ਕਿਸਾਨੀ।
ਠੀਕ ਹੈ ਜੀ।
ਠੀਕ ਹੈ ਜੀ। ਇਹ ਆਪਣਾ ਲੀਟਰ ਪਊਗਾ 3 ਕਿੱਲਿਆਂ 'ਚ ਬਾਈ।
ਜੀ।
ਜਿਵੇਂ ਆਪਾਂ ਜਿਬਰੈਲਿਕ ਐਸਿਡ ਦੇ ਸਪਰੇਅ ਕਰ ਦਿਆਂਗੇ ਬਾਈ।
ਹਾਂਜੀ ਹਾਂਜੀ।
ਜਿਵੇਂ ਆਹ ਸਾਲਟ ਆ ਗਿਆ ਜਿਹੜਾ ਬਾਈ, ਇਹ ਜਿਬਰੈਲਿਕ ਐਸਿਡ ਵਾਲਾ ਆ ਗਿਆ ਬਾਈ।
ਅੱਛਾ।
ਠੀਕ ਹੈ ਜੀ। ਇੱਕੋ ਜਿਹਾ ਜਾਣੀ ਰਿਜ਼ਲਟ ਹੈ, ਮੈਂ ਇਹ ਨਹੀਂ ਕਹਿੰਦਾ ਵੀ ਇਹ ਮਾੜਾ, ਬਹੁਤ ਚੰਗੇ ਰਿਜ਼ਲਟ ਨੇ ਇਹਦੇ, ਪੂਰੇ ਟੌਪ ਦੇ ਰਿਜ਼ਲਟ ਨੇ।
ਹੂੰ ਹੂੰ।
ਜਾਣੀ ਮੈਂ ਤਾਂ ਤੁਹਾਨੂੰ ਸਾਲਟ ਦਿਖਾ ਰਿਹਾ ਜਿਬਰੈਲਿਕ ਐਸਿਡ ਵਾਲਾ।
ਠੀਕ ਹੈ ਜੀ।
ਤੇ ਆਹ ਚੀਜ਼ ਆ ਗਈ ਜਿਹੜੀ ਬਾਈ, ਬਸ ਐ ਮੰਨ ਕੇ ਚੱਲੋ ਜਿਬਰੈਲਿਕ ਐਸਿਡ ਇੱਥੇ ਆਗਾ, ਇਹ ਇੱਥੇ ਆ ਗਈ।
ਓਕੇ।
ਹਾਂ, ਬਰੋਬਰ ਜਾਣੀ ਰਿਜ਼ਲਟ ਹੈਗਾ। ਪੜਤੇ 'ਚ ਤੁਹਾਨੂੰ ਇਹ ਵੀ ਦੇ ਦਾਂਗੇ ਆਪਾਂ, ਜਿਹਨੂੰ ਲੋੜ ਆ ਗਈ ਉਹ ਵੀ ਲੈ ਜਾਓ ਬਾਈ। ਠੀਕ ਹੈ ਜੀ। ਸਾਨੂੰ ਫੋਨ ਕਰ ਲਿਓ, 6280206907 ਨੰਬਰ ਆਗਾ ਆਪਣਾ। ਠੀਕ ਹੈ ਜੀ।
ਠੀਕ ਹੈ ਜੀ। ਹਾਂਜੀ।
ਤੇ ਉਦੋਂ ਬਾਅਦ ਚ ਆ ਜਾਓ ਮੈਟਰੀਆਂ, ਆਹ ਵੀ ਗੁੱਲੀ ਡੰਡੇ ਤੋਂ ਆ ਬਾਈ, ਮੈਟਰੀ ਆਉਂਦੀ ਹੈਗੀ ਇਹ।
ਜੀ। ਹਾਂਜੀ।
ਠੀਕ ਹੈ ਜੀ। ਤੇ ਆਹ ਬਾਕੀ ਫਿਰ ਉਦੋਂ ਬਾਅਦ ਬਰਸੀਨ ਆ ਗਏ ਬਾਈ, ਜਿਵੇਂ ਆਹ ਦੇਸੀ ਬਰਸੀਨ ਆ ਗਿਆ, ਆਹ ਹਾੜੂ ਬਰਸੀਨ ਆ ਗਏ ਬਾਈ, ਆਹ ਹਾੜੂ ਆ ਗਿਆ, ਆਹ ਦੇਸੀ ਆ ਗਿਆ ਬਾਈ।
ਹਾਂਜੀ। ਠੀਕ ਹੈ ਜੀ।
ਇਹ ਵੀ ਬਹੁਤ ਵਧੀਆ ਆਪਣੇ ਲਵੇ ਟੌਪ ਦੇ ਪਏ ਨੇਗੇ ਬੀ ਤਾਂ। ਤੇ ਆਹ ਸਰੋਂ ਆ ਗਈ ਜਿਹੜੀ ਖੁੱਡਾਂ 'ਚ ਬੀਜਣੀ ਹੁੰਦੀ ਆ ਪਕਾਉਣ ਵਾਸਤੇ ਤੁਸੀਂ ਨੇ ਬਾਈ,
ਘਰ ਦੇ ਤੇਲ ਵਾਸਤੇ।
ਘਰ ਦੇ ਤੇਲ ਵਾਸਤੇ। ਪੂਰਾ ਟੌਪ ਦੇ ਰਿਜ਼ਲਟ ਨੇ, ਕੱਲ ਹੀ ਮਾਲ ਆਏ ਨੇਗੇ ਬਾਈ ਆਪਣੇ ਲਵੇ ਸਾਰੇ।
ਠੀਕ ਹੈ ਜੀ।
ਆਹ ਟੌਪਕਾਂ ਟੂਪਕਾਂ ਜੀਆਂ ਆਈਆਂ ਪਈਆਂ ਨੇਗੇ, ਸਾਰਾ ਕੁਝ ਪਿਆ ਬਾਈ ਯਾਰ। ਤੁਸੀਂ ਇੱਕ ਵਾਰੀ ਬਾਈ ਬਣ ਕੇ ਪਹੁੰਚੋ, ਤੁਹਾਡਾ ਪੂਰਾ ਫਾਇਦਾ ਕਰਾਂਗੇ।
ਹਾਂਜੀ।
ਕਿਉਂਕਿ ਭੱਟੀ ਬਾਈ ਇੱਕ ਗੱਲ ਆ ਗਈ ਦੇਖ ਹਨਾ, ਕਿਸਾਨਾਂ ਦੀ ਐਤਕੀ ਝੋਨੇ ਪੂਰੇ ਟੌਪ ਦੇ ਨਿਕਲੇ ਨੇਗੇ ਬਾਈ ਹਨਾ।
ਹਾਂਜੀ। ਬਿਲਕੁਲ ਨਿਕਲਿਆ ਜੀ। ਹੂੰ।
ਸਪੈਸ਼ਲ ਫੋਨ ਕਰਕੇ ਪੇਮੈਂਟਾਂ ਪਾ ਰਹੇ ਨੇ ਲੋਕ ਸਾਨੂੰ, ਬਾਈ ਝੋਨਾ ਵਧੀਆ ਨਿਕਲਿਆਗਾ ਤੇ ਪੇਮੈਂਟ ਪਾ ਦਈਏ।
ਅੱਛਾ।
ਠੀਕ ਆ ਭਾਈ ਪਾ ਦਿਓ। ਇਸ ਤਾਂ ਅਸੀਂ ਹਜੇ ਤੱਕ ਕਿਸੇ ਨੂੰ ਫੋਨ ਨਹੀਂ ਕੀਤਾ ਸੀ ਪੇਮੈਂਟ ਨੂੰ।
ਅੱਛਾ ਜੀ।
ਹਾਂ, ਆਪਦੇ ਆਪ ਦੁਕਾਨ ਤੇ ਪਰਸੋਂ ਆ ਬਾਈ ਵੀ ਆਪ ਆ ਕੇ ਪੈਸੇ ਦੇ ਗਿਆ, ਇੱਕ ਫੋਨ ਵੀ ਨਹੀਂ ਕੀਤਾ ਹੈਗਾ ਅਸੀਂ ਨੇ, ਆਪ ਆਇਆ ਬਾਈ।
ਇਹ ਲੋਕਲ ਕਿਸਾਨਾਂ ਦੀ ਗੱਲ? ਠੀਕ ਹੈ ਜੀ, ਠੀਕ ਹੈ ਜੀ।
ਤੇ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸ ਦਾਂਗਾ ਬਾਈ, ਹੁਣ ਝੋਨੇ ਮੰਡੀਆਂ 'ਚ ਰੁਲੀ ਜਾਂਦੇ ਨੇ ਬਾਈ, ਕਿਸਾਨ ਪਹਿਲਾਂ ਹੀ ਔਖਾ ਹੋਇਆ ਪਿਆ ਹਨਾ।
ਓਕੇ। ਬਿਲਕੁਲ ਜੀ। ਔਖਾ ਹੋਇਆ ਪਿਆ ਜੀ, ਸਹੀ ਗੱਲ ਹੈ।
ਹੁਣ ਰਹਿੰਦੀ ਖੂੰਹਦੀ ਮਾਰ ਦੁਕਾਨਦਾਰਾਂ ਨੇ ਕਿੱਥੇ ਪਾਤੀ, ਕਾਹਤੇ ਪਾਤੀ ਬਾਈ? DAP ਤੇ ਪਾਤੀ, DAP ਤੇ ਪਾਤੀ ਬਾਈ।
ਹਾਂ, ਬਿਲਕੁਲ ਜੀ। ਹੂੰ।
ਸਾਡਾ ਤਾਂ ਬਾਈ ਕੁਛ ਨਵਾਂ ਕੰਮ ਤੀ, ਆਪਾਂ ਨੇ ਤਾਂ ਇੰਨਾ ਵੰਡਿਆ ਨਹੀਂ ਹੈਗਾ DAP ਹਨਾ ਬਾਈ।
ਹਾਂਜੀ।
ਹੁਣ ਕੀ ਕਰਦੇ ਨੇ ਦੁਕਾਨਦਾਰਾਂ ਨੇ, ਕਰਨਾ ਤਾਂ ਕਿਸਾਨ ਦਾ ਫਾਇਦਾ ਤੀ ਬਾਈ, ਕਰ ਕੀ ਰਹੇ ਨੇਗੇ ਬਾਈ ਯਾਰ।
ਬਿਲਕੁਲ ਜੀ। ਨੁਕਸਾਨ ਹੋ ਰਿਹਾ।
ਹਾਂ, 850-800, 900-900 ਦੀ DAP ਦੀ ਬੋਤਲ ਨਾਲ, ਠੀਕ ਆ, ਇੱਕ ਗੱਟੇ ਨਾਲ ਕਿੱਥੇ ਵਗ ਗਿਆ, 2000 ਦਾ ਗੱਟਾ ਹੋ ਗਿਆ।
ਨਾਲ ਦਿੰਦੇ ਆ।
ਬਲੈਕ ਨਹੀਂ ਤਾਂ ਹੋਰ ਕੀ ਆ ਯਾਰ, ਹਨਾ ਬਾਈ?
ਸਹੀ ਗੱਲ ਹੈ ਜੀ।
ਕਿਸਾਨ ਤਾਂ ਪਹਿਲਾਂ ਹੀ ਮਰਿਆ ਪਿਆ। ਦੁਕਾਨਦਾਰ ਵੀਰਾਂ ਨੂੰ ਬੇਨਤੀ, ਤੁਸੀਂ ਤਾਂ ਠਾ ਲਓ ਯਾਰ ਕਿਸਾਨ ਨੂੰ।
ਹਾਂ।
ਕਾਹਨੂੰ ਬਾਈ ਬਣ ਕੇ ਲੁੱਟ ਮਚਾਈ ਹੈਗੀ, ਉਹਦਾ ਤਾਂ ਝੋਨਾ ਪਹਿਲਾਂ ਹੀ ਰੁਲੀ ਜਾਂਦਾ ਗਾ, ਜਿਵੇਂ ਸਾਲੀ ਆਪਣਾ ਰੂੜੀਆਂ ਰੁਲਦੀਆਂ ਹੁੰਦੀਆਂ ਨੇ, ਢੇਰੀਆਂ ਲੱਗੀਆਂ ਪਈਆਂ ਨੇ ਮੰਡੀਆਂ 'ਚ।
ਬਿਲਕੁਲ ਜੀ। ਬਾਕੀ ਉਹ ਮਜਬੂਰੀ ਦੇ ਬਸ ਆ ਕੇ ਉਹਨੂੰ ਪ੍ਰੋਡਕਟ ਲੈਣੇ ਪੈਂਦੇ ਆ।
ਉਹਨੂੰ ਲੈਣੇ ਪੈਂਦੇ ਨੇ ਬਾਈ, ਲਊਗਾ ਕਿਸਾਨ ਕੀ ਕਰੇ ਫਿਰ?
ਹਾਂ, ਕਣਕ ਲੇਟ ਹੁੰਦੀ ਹੈ, ਸਹੀ ਗੱਲ ਆ।
ਕਣਕ ਲੇਟ ਹੁੰਦੀ ਆ ਬਾਈ। ਹਾਂ, ਤੇ ਕਣਕ ਦਾ ਵੀ ਕੋਈ ਸਮਾਂ ਹੁੰਦਾਗਾ।
ਹੂੰ, ਬਿਲਕੁਲ ਜੀ,
ਹੁਣ ਜਿਹੜੇ ਝੋਨੇ ਵਾਲੇ ਵਾਹਣ ਨੇ, ਐ ਮੰਨ ਕੇ ਚੱਲੋ ਝੋਨੇ ਵਾਲੇ ਵਾਹਣ 'ਚ ਤਾਂ ਟਾਈਮ ਤੀ ਜਿਹੜਾ ਅਸਲੀ ਕਿਸਾਨ ਦਾ ਦੀਵਾਲੀ ਵੇਲੇ ਕਣਕ ਬੀਜਣੀ ਚਾਹੀਦੀ ਸੀ।
ਬੀਜਣੀ ਚਾਹੀਦੀ ਹੈ, ਸਹੀ ਗੱਲ ਹੈ।
ਜਿਹੜੀਆਂ ਹੁਣ ਹਜੇ ਫਸਲਾਂ ਪਈਆਂ ਨੇਗੀਆਂ ਬਾਈ ਉਹਦੇ 'ਚ ਮੰਡੀਆਂ 'ਚ।
ਬਿਲਕੁਲ ਜੀ, ਹਾਲੇ ਵਾਹੁਣ ਵਾਲੇ ਪਏ ਨੇ ਵਾਹਣ।
ਹਾਂ, ਉਹੀ ਤਾਂ ਗੱਲ ਆ।
ਹੂੰ
ਭਾਈ ਬਣ ਕੇ ਦੁਕਾਨਦਾਰ ਵੀਰਾਂ ਨੂੰ ਮੈਂ ਬੇਨਤੀ ਕਰਦਾ, ਜੇ ਕਿਸੇ ਲਵੇ ਖੁੱਲਾ ਡੀਏਪੀ ਪਿਆ ਵਧੀਆ ਪੂਰਾ ਟੌਪ ਦਾ, ਕਿਸੇ ਦਾ ਸਰਦਾ ਵਰਦਾ, ਕਿਸਾਨ ਭਰਾਵਾਂ ਨੂੰ ਯਾਰ ਡੀਏਪੀ ਆਏ ਰੇਟ ਵਾਂਗੂ ਦੇ ਦਿਓ, ਜਿਹੜੇ ਰੇਟ ਤੁਹਾਨੂੰ ਆਉਂਦਾਗਾ ਤੁਹਾਡੇ ਪੱਲਿਓਂ ਵੀ ਨਾ ਪਵੇ।
ਹੂੰ ਹੂੰ,
ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਬਲੈਕ ਨਾ ਕਰੋ।
ਸਹੀ ਗੱਲ ਹੈ ਜੀ।
ਕਾਲਾ ਧੰਦਾ, ਇਹ ਪੈਸਾ ਆਪਾਂ ਕਿੱਥੇ ਯਾਰ ਦੇਣ ਦੇਵਾਂਗੇ ਕਿਸਾਨ ਦਾ? ਉਦੋਂ ਲੈ ਕੇ ਆਪਾਂ ਪੈਸੇ 18-18, 3-3 ਹਜ਼ਾਰ ਰੁਪਇਆ ਲੈ ਕੇ ਗੱਟੇ ਮਗਰ, ਉਹ ਪੈਸਾ ਆਪਾਂ ਕੀ ਸੁੱਖ ਪਾ ਲਾਂਗੇ ਯਾਰ?
ਹੂੰ
ਬਾਈ ਬਣ ਕੇ ਜਿੰਨੇ ਡੀਏਪੀ ਆਉਂਦਾ 1350 ਦਾ ਗੱਟਾ ਹੈਗਾ, ਕੋਈ ਗੱਲ ਨਹੀਂ, 200 ਰੁਪਇਆ ਉੱਤੇ ਕਮਾਉਣਾ ਉਹ ਕਮਾ ਲਓ, ਚਲੋ ਬਣੀ ਆਈ ਆ ਬਾਈ, ਹਨਾ ਭੱਟੀ ਬਾਈ, ਵੀ 100 200 ਉੱਤੇ ਕਮਾ ਲਓ।
ਹੂੰ, ਬਿਲਕੁਲ ਜੀ, ਬਿਲਕੁਲ।
ਪਰ ਆਹ ਕੀ ਹੋਇਆ ਯਾਰ ਵੀ ਆਹ ਦਵਾਈ ਦਾ ਲੀਟਰ ਕਿਸਾਨ ਨੂੰ ਵੀ ਆਪਾਂ 7-700, 8-800 ਦਾ ਲਾ ਦੋ, ਸਿਰਫ 350 ਦਾ ਲੀਟਰ ਨੇਗੇ ਇਹ ਯਾਰ।
ਹਾਂਜੀ, ਨਾਲ ਦਵਾਂਗੇ, ਸਹੀ ਗੱਲ। ਧੱਕਾ ਬਾਹਲਾ ਹੋ ਰਿਹਾ।
ਧੱਕਾ ਕਰਦੇ ਨੇ ਬਾਈ ਕਿਸਾਨ ਨੂੰ, ਸਾਰੇ ਪਾਸਿਓਂ ਮਾਰਾਂ ਨੇਗੀਆਂ ਬਾਈ।
ਹੂੰ ਹੂੰ
ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ, ਜੇ ਉੱਚਾ ਨੀਵਾਂ ਬੋਲਿਆ ਗਿਆ ਤਾਂ ਗਲਤੀ ਮਾਫ ਕਰਿਓ।
ਹੂੰ,
ਜਰੂਰ ਆਪਣੀ ਦੁਕਾਨ ਤੇ ਇੱਕ ਵਾਰੀ ਦਰਸ਼ਨ ਦੇ ਕੇ ਜਾਓ, ਤੁਹਾਡਾ ਪੂਰਾ ਫਾਇਦਾ ਕਰਾਂਗੇ।
ਹਾਂ, ਬਿਲਕੁਲ ਜੀ। ਦੁਬਾਰੇ ਲੋਕੇਸ਼ਨ ਦੱਸ ਦਿੰਦੇ ਹਾਂ ਸੱਜਣੋ, ਇਹ ਪੁਲਿਸ ਲਾਈਨ ਰੋਡ ਵੱਜਦਾ, ਤੇ ਜੇਕਰ ਰਾਈਟ ਪਾਸੇ ਦੀ ਗੱਲ ਕਰੀਏ ਨਾ, ਇਧਰਲੇ ਪਾਸੇ ਸ਼ਹਿਰ ਸੰਗਰੂਰ ਆ ਜਾਂਦਾ, ਇਧਰਲੇ ਪਾਸੇ ਆ ਜਾਂਦਾ ਪਿੰਡ ਬਡਰੁੱਖਾਂ, ਤੇ ਬਿਲਕੁਲ ਪੁਲਿਸ ਲਾਈਨ ਦੇ ਨਜ਼ਦੀਕ ਜਿਹੜਾ ਇਹ ਖਾਲਸਾ ਪੈਸਟੀਸਾਈਡ, ਤੁਸੀਂ ਕੈਸ਼ ਕਾਊਂਟਰ ਸਕਰੀਨ ਦੇ ਉੱਪਰ ਵੀ ਵੇਖ ਰਹੇ ਹੋ। ਜਰੂਰ ਇੱਕ ਵਾਰੀ ਤੁਸੀਂ ਵਿਜ਼ਿਟ ਕਰਿਓ, ਤੁਹਾਨੂੰ ਇੱਥੇ ਆ ਕੇ ਨਾ ਤੁਹਾਡਾ ਵਾਕਈ ਤੁਸੀਂ ਅਸੀਸਾਂ ਦਓਗੇ ਵੀ ਯਾਰ ਵਾਕਈ ਸਾਡਾ ਮਤਲਬ ਬਹੁਤ ਜ਼ਿਆਦਾ ਫਾਇਦਾ ਹੋਇਆ, ਬਹੁਤ ਕਿਸਾਨ ਭਰਾਵਾਂ ਦਾ ਫਾਇਦਾ ਹੋਇਆ ਵੀ ਹੈ ਸੱਜਣੋ, ਤੇ ਤੁਹਾਡਾ ਵੀ ਹੋਊਗਾ, ਹੋਊ ਤਾਂ ਜੇਕਰ ਤੁਸੀਂ ਇੱਕ ਵਾਰੀ ਇੱਥੇ ਵਿਜ਼ਿਟ ਕਰੋਗੇ। ਜਰੂਰ ਵੀਡੀਓ ਸ਼ੇਅਰ ਕਰ ਦਿਓ ਜੀ। ਧੰਨਵਾਦ, ਮਿਹਰਬਾਨੀ।